ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ 5th ਆਲ ਇੰਡੀਆ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਦਾ ਪੋਸਟਰ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ।
ਸਿੰਘ ਫੁੱਟਬਾਲ ਕੱਪ ਜਿਹੜਾ ਕਲੱਬ ਹੈ, ਇਹਦੇ ਵੱਲੋਂ ਇੱਕ ਜਿਹੜਾ ਫੁੱਟਬਾਲ ਦਾ ਮੈਚ ਦਾ ਆਯੋਜਿਤ ਕੀਤਾ ਜਾ ਰਿਹਾ 10 ਤੋਂ 14 ਦਸੰਬਰ, ਤੇ ਇੱਕ ਦਸਤਾਰਬੰਦੀ ਦਾ ਕੰਪੀਟੀਸ਼ਨ ਵੀ ਜਿਹੜਾ ਹੈ ਕੀਤਾ ਜਾ ਰਿਹਾ ਤੇ ਬਹੁਤ ਚੰਗਾ ਤੇ ਵਧੀਆ ਪ੍ਰੋਗਰਾਮ ਜਿਹੜਾ ਹੈ ਕੀਤਾ ਜਾ ਰਿਹਾ। ਇਹਦੇ ਵਿੱਚ ਇਹਨਾਂ ਨੇ ਪ੍ਰਾਈਜ਼ ਮਨੀ ਵੀ ਰੱਖੀ ਹੈ, ਫਸਟ ਪ੍ਰਾਈਜ਼ ਵੀ ਹੈ ਤੇ ਕਾਫੀ ਵੱਡਾ ਫਸਟ ਤੇ ਸੈਕੰਡ ਪ੍ਰਾਈਜ਼ ਬਹੁਤ ਵੱਡੇ ਅਮਾਉਂਟ ਦੇ ਵਿੱਚ ਰੱਖਿਆ ਹੋਇਆ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਾਂ ਪਾਰਟਿਸਿਪੇਟ ਕਰੀਏ। ਤੇ ਇਹ ਡਰੱਗਸ ਦੇ ਖਿਲਾਫ ਵੀ ਜਿਹੜਾ ਹੈਗਾ, ਇਹਦੇ ਵਿੱਚ ਇੱਕ ਉਹ ਗੱਲ ਹੈ ਕਿ ਆਪਾਂ ਉਸ ਨੂੰ ਲੈ ਕੇ ਵੀ ਇੱਕ ਇਹਦੇ ਵਿੱਚ ਗੱਲ ਹੈਗੀ ਆ। ਬਾਕੀ ਇਹ ਇਸ ਡੈਡੀਕੇਟਿਡਲੀ ਜਿਹੜਾ ਬਾਬਾ ਫਤਿਹ ਸਿੰਘ ਜੀ ਹੈਗੇ ਆ ਸਾਡੇ, ਉਹਨਾਂ ਨੂੰ ਸਮਰਪਿਤ ਹੈ ਸਾਰਾ ਸਮਾਰੋਹ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਪਾਰਟਿਸਿਪੇਟ ਕਰੀਏ ਤੇ ਆਪਾਂ ਦੁਬਾਰਾ ਇਸ ਕੰਪੀਟੀਸ਼ਨ ਨੂੰ ਤੇ ਆਪਣੇ ਪੰਜਾਬ ਨੂੰ ਦੁਬਾਰਾ ਰੰਗਲਾ
ਡਰੱਗ ਦੇ ਖਿਲਾਫ ਪੁਲਿਸ ਵੱਲੋਂ ਵੀ ਜੋੜ ਮੇਲੇ ਕਰਵਾਇਆ ਜਾ ਰਿਹਾ ਹੈ, ਕਰਵਾਇਆ?
ਜੀ, ਡਰੱਗਸ ਦੇ ਖਿਲਾਫ ਵੀ ਅਸੀਂ ਜੀ ਲਗਾਤਾਰ ਲੱਗੇ ਹੋਏ। ਇਨਫੈਕਟ ਅੱਜ ਵੀ ਸਾਡੇ ਡਿਸਟ੍ਰਿਕਟ ਦੇ ਵਿੱਚ ਥਾਂ ਥਾਂ ਤੇ ਕਾਸੋ ਆਪਰੇਸ਼ਨਸ ਚੱਲ ਰਹੇ ਆ ਤੇ ਗੋਬਿੰਦਗੜ੍ਹ ਮੈਂ ਆਪ ਵੀ ਗਿਆ ਸੀਗਾ ਤੇ ਉੱਥੇ ਕਰੀਬ 11 ਦੇ ਕਰੀਬ ਬੰਦੇ ਹੁਣ ਤੱਕ ਅਸੀਂ ਰਾਉਂਡ ਅਪ ਕੀਤੇ ਤੇ ਟੋਟਲ ਹੁਣ ਤੱਕ ਕਰੀਬ 1200 ਬੰਦੇ ਜਿਹੜੇ ਹੈਗੇ ਆ ਡਰੱਗ ਤਸਕਰ, ਚਾਹੇ ਛੋਟੇ ਜਾਂ ਵੱਡੇ ਪੱਧਰ ਤੇ, ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਤੇ 800 ਦੇ ਕਰੀਬ ਜਿਹੜੇ ਹੈਗੇ ਇੱਦਾਂ ਦੇ ਵਿਅਕਤੀ ਜਿਹੜੇ ਕਿ ਇਹਦੇ ਨਾਲ ਅਫੈਕਟਡ ਸੀਗੇ, ਵਿਕਟਿਮ ਸੀ, ਉਹਨਾਂ ਦਾ ਇਲਾਜ ਕਰਵਾਇਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਕਰੀਬ 11 ਇੱਦਾਂ ਦੀ ਜਿਹੜੀ ਹੈਗੀ ਹੈ ਗੈਰ ਕਾਨੂੰਨੀ ਸੰਪਤੀ ਹੈ, ਜਿਹੜਾ ਡਰੱਗ ਦੇ ਕਾਲੇ ਧੰਦੇ ਤੋਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ ਹੈ। ਤੇ ਹਰ ਫਰੰਟ ਤੇ ਹੀ ਸਾਡੀ ਜਿਹੜੀ ਟੀਮ ਹੈ, ਲੋਕਾਂ ਦੇ ਸਹਿਯੋਗ ਨਾਲ, ਮੀਡੀਆ ਦੇ ਸੱਜਣਾਂ ਦੇ ਸਹਿਯੋਗ ਨਾਲ ਲਗਾਤਾਰ ਅਸੀਂ ਇੱਥੇ ਕੰਮ ਕਰ ਰਹੇ ਹਾਂ। ਤੇ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਜਿਹੜੇ ਆਪਣੇ ਡਿਸਟ੍ਰਿਕਟ ਨੂੰ ਤੇ ਆਪਣੇ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਕਹਿ ਸਕਦੇ ਹਾਂ। Thank you.
ਠੀਕ ਹੈ ਜੀ।
ਇਹ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਹੈ ਜੀ, ਜੋ ਕਿ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੁਆਰਾ ਮਾਤਾ ਸੁੰਦਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ। ਅੱਜ ਸਾਡਾ ਇਸ ਤਰ੍ਹਾਂ ਸੀਗਾ ਵੀ ਇਹ ਮਾਣਯੋਗ ਐਸਐਸਪੀ ਸਾਹਿਬ ਤੋਂ ਅਸੀਂ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਕਰਵਾਇਆ ਤੇ ਨਾਲ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਜੀ।
ਤੇ ਇਹ ਮਾਤਾ ਸੁੰਦਰੀ ਸਕੂਲ ਹੈ ਜੀ, ਰੈੱਡ ਕਰਾਸ ਦਾ, ਅੱਤੇ ਵਾਲੀ।
ਕਿੱਥੇ ਹੋ ਰਿਹਾ ਟੂਰਨਾਮੈਂਟ? ਕਿੰਨੀ ਤਰੀਕ ਤੋਂ ਕਿੰਨੀ ਤਰੀਕ?
10 ਤੋਂ 14 ਦਸੰਬਰ ਜੀ, ਫੁੱਟਬਾਲ ਦਾ ਹੋ ਰਿਹਾ ਜੀ।
ਕੀ ਕੀ ਇਨਾਮ ਰੱਖੇ ਹੋਏ ਨੇ, ਕੀ ਕੀ ਗੇਮਾਂ ਨੇ ਜੀ?
ਫੁੱਟਬਾਲ ਹੈ ਸਰ, ਕੱਲੀ ਫੁੱਟਬਾਲ ਹੈ, ਬॉयਜ਼ ਲੜਕੇ ਅੰਡਰ 17।
ਇਨਾਮ ਕੀ ਰੱਖੇ ਜੀ?
ਇਨਾਮ 1,11,000 ਰੁਪਇਆ ਫਸਟ ਪ੍ਰਾਈਜ਼ ਹੈ ਜੀ ਤੇ 71,000 ਰੁਪਇਆ ਸੈਕੰਡ ਪ੍ਰਾਈਜ਼ ਹੈ ਜੀ।
ਇਹਦਾ ਮੁੱਖ ਮਕਸਦ ਕੀ ਹੈ ਕਰਾਉਣ ਦਾ?
ਮੁੱਖ ਮਕਸਦ ਹੈ ਜੀ ਜਿਹੜੇ ਸਾਡੇ ਏਰੀਏ ਦੀ ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ, ਗਰਾਸ ਰੂਟ ਤੇ ਯੂਥ, ਜਿਹੜਾ ਯੂਥ ਹੈ ਮਤਲਬ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੇ ਜੀ। ਜਿਹੜੇ ਵੀ ਬੰਦੇ ਫੁੱਟਬਾਲ ਨੂੰ ਪਿਆਰ ਕਰਦੇ ਆ ਦਿਲੋਂ, ਉਹ ਅਸੀਂ ਮਤਲਬ ਹੋਰ ਜ਼ਿਲ੍ਹਿਆਂ ਦਾ ਜਿਵੇਂ ਲੈਵਲ ਆਪਾਂ ਅਸੀਂ ਉਹ ਸਾਰਾ ਸਾਡਾ ਮਤਲਬ ਸਾਰੇ ਸਰ ਪ੍ਰਧਾਨ ਜੀ, ਸਾਡੇ ਸਰਪ੍ਰਸਤ ਸਾਰੇ ਜਿੰਨੇ ਵੀ ਆ ਸਾਡੇ ਨਾਲ, NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨੂੰ ਕਰਾਉਣ ਦੇ ਵਿੱਚ। ਪੰਜਵਾਂ ਹੋ ਰਿਹਾ ਜੀ ਇਸ ਵਾਰ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੱਜ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਵੱਲੋਂ ਪੰਜਵਾਂ ਫੁੱਟਬਾਲ ਟੂਰਨਾਮੈਂਟ ਕਰਵਾ ਰਹੇ ਹਾਂ 10 ਦਸੰਬਰ ਤੋਂ 14 ਦਸੰਬਰ ਤੱਕ। ਅੱਜ ਅਸੀਂ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਸੱਦਾ ਪੱਤਰ ਦੇ ਕੇ ਗਏ ਹਾਂ। ਅਸੀਂ ਉਹਨੂੰ ਬੇਨਤੀ ਕਰਕੇ ਆਏ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ 'ਚ ਆਉਣਗੇ ਤੇ ਸਾਨੂੰ ਹੋਰ ਵੀ ਅਸੀਂ ਪਬਲਿਕ ਨੂੰ, ਸਭ ਨੂੰ, ਭੈਣ ਭਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ ਵਿੱਚ ਆ ਕੇ ਸਾਰਿਆਂ ਦਾ ਪਲੇਅਰਾਂ ਦਾ ਹੌਸਲਾ ਅਫਜ਼ਾਈ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।